Pind kale ke vlog 'ਚ ਬਹੁਤ ਬਹੁਤ ਧੰਨਵਾਦ ਜੀ। ਹੋਰ ਸੁਣਾਓ ਤੁਸੀਂ ਕਿਵੇਂ, ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਆਪਾਂ ਵੀਡੀਓ ਸ਼ੁਰੂ ਕਰਨ ਲੱਗੇ ਹਾਂ। ਇੱਕ ਤਾਂ ਬੈਗ ਤਿਆਰ ਕੀਤੇ ਆ, ਇੱਕ ਆਪਾਂ ਗਏ ਸੀ ਚੰਦ ਪੁਰਾਣੇ, ਬਾਬਾ ਜੀ ਦੀ ਬਰਸੀ ਸੀ ਨਛੱਤਰ ਸਿੰਘ ਜੀ ਦੀ। ਪੁੱਤ ਲੈ ਛੱਡ ਕੇ ਜਾ, ਉਹ ਵੀ ਛੱਡ ਜਾ। ਤੇ ਅੱਜ ਆਪਾਂ ਗਏ ਸੀ ਬਰਸੀ ਤੇ। ਹਾਂ ਚਲ, ਤੇ ਆਪਾਂ ਆਏ ਹਾਂ ਬਸ 4:15 ਵਜੇ ਆਏ ਹਾਂ। ਤੁਹਾਨੂੰ ਪਤਾ ਵੀ ਆਪਣੀ ਵੀਡੀਓ 4 ਵਜੇ ਪਾਉਣੀ ਹੁੰਦੀ ਆ ਤੇ ਆਪਾਂ ਲੇਟ ਹੋ ਗਏ, ਤੇ ਚਲੋ ਕੋਈ ਗੱਲ ਨਹੀਂ। ਸਵੇਰ ਦੇ ਗਏ ਵੇ ਸੀਗੇ 11 ਕੁ ਵਜੇ ਦੇ। ਇਕੱਠ ਬਹੁਤ ਜ਼ਿਆਦਾ ਇਕੱਠ ਸੀ ਸਾਡੇ ਨਾ ਚੰਦ ਪੁਰਾਣੇ। ਬਹੁਤ ਭੈਣਾਂ ਕੋਲੇ ਵੀਡੀਓ ਪਹੁੰਚੂਗੀ ਵੀ ਚੰਦ ਪੁਰਾਣੀ ਬਾਬਾ ਨਛੱਤਰ ਸਿੰਘ ਦੀ ਬਰਸੀ ਵੀ ਤੁਹਾਡਾ ਪਿੰਡ ਨੇੜੇ ਹੀ ਆ। ਭੈਣਾਂ ਪੁੱਛਣਗੀਆਂ, ਕਈਆਂ ਨੂੰ ਤਾਂ ਪਤਾ। ਫਿਰ ਬਹੁਤ ਜ਼ਿਆਦਾ ਇਕੱਠ ਸੀ, ਬਹੁਤ ਜ਼ਿਆਦਾ ਇਕੱਠ ਸੀਗਾ। ਤੇ ਹਾਂਜੀ, ਸਾਡੇ ਬਾਬਾ ਚੰਦ ਪੁਰਾਣਿਆਂ ਦੀ ਬਾਬਾ ਨਛੱਤਰ ਸਿੰਘ, ਨਹੀਂ ਬਾਬਾ ਨਛੱਤਰ ਸਿੰਘ ਦੀ ਬਰਸੀ ਨਹੀਂ ਸੀਗੀ, ਬਾਬਾ ਤੇਗਾ ਸਿੰਘ ਜੀ ਦੀ। ਹਾਂਜੀ, ਬਾਬਾ ਤੇਗਾ ਸਿੰਘ ਜੀ ਦੀ ਬਰਸੀ ਸੀਗੀ ਤੇ ਉਹ ਆਪਣੇ ਨੇੜੇ ਹੀ ਆ, ਆਪਣੇ 10 ਕੁ ਮਿੰਟ ਦੇ ਰਾਹ ਆਪਣੇ। ਇੱਕ ਤਾਂ ਚੰਦ ਪੁਰਾਣੇ ਪਰਲੀ ਸਾਈਡ ਰਹਿ ਜਾਂਦੇ ਜਦੋਂ ਆਪਾਂ ਬਾਘੇ ਪੁਰਾਣੇ ਆਉਂਦੇ ਆ, ਇਹ ਜਗ੍ਹਾ ਬਣੀ ਵੀ ਪਰਲੀ ਸਾਡੀ ਸਾਈਡ ਹੀ ਬਣੀ ਵੀ ਆ, ਸਾਨੂੰ ਨੇੜੇ ਹੀ ਆ ਤੇ 5 ਕੁ ਮਿੰਟ ਦਾ ਹੀ ਰਾਹ ਆਪਣੇ, ਸਾਧਨ ਦਾ ਕੋਈ ਬਾਹਲਾ ਰਾਹ ਹੈ ਨਹੀਂ ਗਾ। ਤੇ ਕਿਵੇਂ ਜੇ ਇੱਕ ਭੈਣ ਨੇ ਕਿਹਾ ਸੀ, ਅਸੀਂ ਇੱਕ ਦਿਨ ਚੰਦੀ ਗਏ ਸੀ ਤੇ ਇੱਕ ਭੈਣ ਨੂੰ ਮੈਂ ਦੱਸਿਆ ਵੀ ਚੰਦੀ ਜਾ ਕੇ ਆਏ ਸੀ। ਮੈਂ ਤਾਂ ਵੈਸੇ ਉਹ ਗੱਲ ਕੀਤੀ ਸੀਗੀ ਉਹਦੇ ਨਾਲ WhatsApp 'ਤੇ। ਭੈਣ ਕਹਿੰਦੇ ਵੀ ਚੰਦੀ ਤਾਂ ਮੋਗੇ ਕੋਲੇ ਰਹਿ ਗਿਆ, ਵੀ ਇਹ ਤਾਂ ਨੇੜੇ ਹੀ ਹੈ ਜਗ੍ਹਾ, ਉਹਨਾਂ ਨੇ ਸੁਣੀ ਸੀਗੀ। ਤੇ ਮੈਂ ਕਿਹਾ ਵੀ ਹਾਂ ਭੈਣੇ, ਵੀ ਸਾਡੇ ਇੱਧਰ ਨੇੜੇ ਹੀ ਆ, ਸਾਨੂੰ ਇਹ ਇੱਧਰ ਹੀ ਰਹਿ ਜਾਂਦਾ ਹੈਗਾ ਚੰਦ ਪੁਰਾਣੀ ਜਗ੍ਹਾ ਜਿਹੜੀ ਬਾਬਾ ਤੇਗਾ ਸਿੰਘ ਜੀ ਦੀ ਬਰਸੀ ਮਨਾਉਂਦੇ ਆ। ਅੱਜ ਬਹੁਤ ਜ਼ਿਆਦਾ ਇਕੱਠ ਸੀਗਾ, ਬਹੁਤ ਭੈਣਾਂ ਨੂੰ ਪਤਾ ਹੋਊਗਾ, ਕੁਛ ਭੈਣਾਂ ਆਈਆਂ ਵੀ ਹੋਣਗੀਆਂ। ਤੇ ਅੱਜ ਅਸੀਂ ਉੱਥੇ ਚਲੇ ਗਏ, ਹੁਣ 4:30 ਵਜੇ ਆਏ ਤੇ ਆ ਕੇ ਬਸ ਨਹਾ ਕੇ ਗਰਮ ਪਾਣੀ ਦੇ ਨਾਲ ਤੇ ਚਾਹ ਬਣਾ ਕੇ ਰੱਖ ਲਈ। ਚਾਹ ਆਪਾਂ ਬਾਅਦ 'ਚ ਪੀਂਦੇ ਹਾਂ। ਮੈਂ ਕਿਹਾ ਪਹਿਲਾਂ ਮੈਂ ਵੀਡੀਓ ਲੇਟ ਬਹੁਤ ਹੋ ਜੂ, ਕਿਉਂਕਿ 5 ਵਜੇ ਤੋਂ ਪਹਿਲਾਂ ਪਹਿਲਾਂ ਪਾਉਣੀ ਹੁੰਦੀ, 4 ਵਜੇ ਤੱਕ ਵੀਡੀਓ ਪਾਉਣੀ ਹੁੰਦੀ ਆ 4 ਵਜੇ। ਤੇ ਕੱਲ੍ਹ ਬਹੁਤ ਭੈਣਾਂ ਦੇ ਫੋਨ ਕਾਲ ਆਉਂਦੇ ਵੀ ਭੈਣ ਤੁਸੀਂ ਵੀਡੀਓ ਬਣਾਈ ਨਹੀਂ ਗੀ ਕੱਲ੍ਹ। ਤੇ ਕੱਲ੍ਹ ਮੈਂ ਤੁਹਾਨੂੰ ਦੱਸਦੀ ਹਾਂ ਵੀ ਕੱਲ੍ਹ ਅਸੀਂ ਵੀਡੀਓ ਨਹੀਂ ਬਣਾਈ ਗੀ। ਸਾਡੇ ਰਿਸ਼ਤੇਦਾਰੀ 'ਚ ਨਾ ਸਾਡੇ ਸੀਗੀ ਦੂਜਾ ਮਾਸੀ ਜੀ ਦਾ ਜਵਾਈ ਸੀਗਾ, ਕੱਲ੍ਹ ਉਹਦੀ ਡੈਥ ਹੋ ਗਈ ਤੇ ਅਸੀਂ ਗਏ ਸੀਗੇ ਉੱਥੇ। ਤੇ ਉੱਥੇ ਜਾਣ ਕਰਕੇ ਅਸੀਂ ਗਏ ਤਾਂ ਸੁਬਾਹ ਦੇ ਸੀਗੇ ਤੇ ਅਸੀਂ ਤੇ ਲਾਸ਼ ਆਈ ਪਾਸ ਸ਼ਾਮ ਨੂੰ ਪੋਸਟਮਾਰਟਮ ਕਰਵਾ ਕੇ 7 ਵਜੇ ਸ਼ਾਮ ਨੂੰ 7 ਵਜੇ ਘਰੇ ਆਏ। ਫੇਰ ਸਿਵਿਆਂ 'ਚ ਗਏ, ਰਾਤ ਦੇ 8 ਵੱਜ ਕੇ 5 ਮਿੰਟ 'ਤੇ ਸਿਵਿਆਂ ਤੋਂ ਬਾਹਰ ਆਏ। ਫਿਰ ਗੁਰਦੁਆਰਾ ਸਾਹਿਬ ਗਏ, 8:45 ਗੁਰਦੁਆਰੇ ਆਏ, ਗੁਰਦੁਆਰਾ ਸਾਹਿਬ ਘਰੇ ਆਏ, 9:30 ਰਾਤ ਨੂੰ ਘਰੇ ਆਏ ਤੇ ਆ ਕੇ ਧਾਰਾਂ ਚੋਈਆਂ, ਆ ਕੇ ਦਾਲ ਸਬਜ਼ੀ ਰੋਟੀ ਪਾਣੀ ਦਾ ਕੀਤਾ, 11 ਵੱਜ ਗਏ ਸਾਨੂੰ। ਤੇ ਕੱਲ੍ਹ ਵੀਡੀਓ ਤਾਂ ਹੀ ਨਹੀਂ ਪਾਈ ਗਈ। ਫਿਰ ਭੈਣਾਂ ਪੁੱਛਦੀਆਂ ਵੀ ਅਸੀਂ ਸਲਿੱਪ ਕਾਹਤੋਂ ਕਰਤੀ, ਵੀਡੀਓ ਅੱਜ ਪਾਈ ਨਹੀਂ ਹੈਗੀ। ਤੇ ਐਂ ਕਰਕੇ ਅਸੀਂ ਰਾਤ 9:30 ਮੁੜੇ ਸਸਕਾਰ ਕਰਵਾ ਕੇ ਤੇ ਅੱਜ ਬਰਸੀ ਤੇ ਚਲੇ ਗਏ ਬਾਬਾ ਜੀ ਦੇ, ਕਿਉਂ ਹਰ ਸਾਲ ਜਾਂਦੇ ਹੁੰਦੇ ਆ।
ਉਹ ਤਾਂ ਅਸੀਂ ਲੋਹੜੀ ਨੂੰ ਵੀ ਜਾਂਦੇ ਹੁੰਦੇ ਹਾਂ, ਲੋਹੜੀ ਮਾਘੀ 'ਤੇ ਵੀ ਗਏ ਸੀਗੇ ਤੇ ਹੁਣ ਅੱਜ ਫਿਰ ਜਾ ਕੇ ਆਏ ਹਾਂ। ਲਓ ਜੀ, ਆਪਾਂ ਤੁਹਾਨੂੰ ਦਿਖਾਉਣੇ ਅੱਜ, ਪਹਿਲਾਂ ਤਾਂ ਤੁਹਾਨੂੰ ਦਿਖਾਉਣੇ ਆ ਵੀ ਬਾਬਾ ਜੀ ਦਾ ਆਪਾਂ ਕੀ ਲੈ ਕੇ ਆਏ ਹਾਂ ਅੱਜ। ਵੀਡੀਓ ਜ਼ਿਆਦਾ ਲੰਬੀ ਨਾ ਹੋ ਜੇ। ਦੇਖੋ ਜੀ, ਆਪਾਂ ਲੈ ਕੇ ਆਏ ਗਮਲੇ, ਦੱਸਿਓ ਕਿੱਦਾਂ ਦੇ ਨੇ, ਛੋਟੇ ਛੋਟੇ ਗਮਲੇ ਆ। ਤੇ ਦੇਖੋ ਰੇਟ ਵੀ ਜੀ ਇਹਨਾਂ ਦਾ 20 ਰੁਪਏ ਆ, ਲੈ 20 ਰੁਪਏ ਰੇਟ ਤੇ ਨਾਲੇ ਬਹੁਤ ਮਜ਼ਬੂਤ ਆਏ ਨੇ, ਕੋਈ ਨਰਮ ਆ, 20 ਰੁਪਏ ਆ ਰੇਟ ਇਹਨਾਂ ਦਾ। ਲਓ ਫਿਰ ਮੈਂ ਦੋ ਲੈ ਆਈ, ਮੈਨੂੰ ਸੋਹਣੇ ਲੱਗੇ, ਮੈਂ ਕਿਹਾ ਚਲੋ ਕੁਛ ਬਣ ਲਾ ਦਾਂਗੇ ਵਿੱਚ ਪਾ ਕੇ। ਸਾਡੇ ਗਿੱਲ ਸਾਹਿਬ ਤਾਂ ਕਹਿੰਦੇ ਵਿੱਚ ਇੱਥੋਂ ਆਪਾਂ ਕੱਢ ਦਈਏ ਮੋਰੀ ਗਈ ਇੱਥੋਂ। ਮੈਂ ਕਿਹਾ ਨਾ, ਮੈਂ ਕਿਹਾ ਜਦੋਂ ਫਿਰ ਪਾਣੀ ਪਾਇਆ ਕਰਾਂਗੇ, ਮੈਂ ਤਾਂ ਇੰਨੀ ਸਫਾਈ ਰੱਖਦੀ ਹਾਂ ਪੱਥਰ 'ਤੇ, ਤਾਂ ਫਿਰ ਪਾਣੀ ਥੱਲੇ ਆ ਜਾ ਕਰੂਗਾ। ਮੈਂ ਕਿਹਾ ਨਾ ਕੁਛ ਨਹੀਂ, ਮੈਂ ਕਿਹਾ ਐਂ ਕੁਛ ਲਾ ਦਿਓ ਜੇ ਕੁਛ ਲਾਉਣਾ ਤੇ ਇਹਦੇ ਵਿੱਚ। ਗਮਲੇ ਤਾਂ ਆਪਣੇ ਬਹੁਤ ਬਣਾਏ ਹੋਏ, ਆਪਣੇ ਘਰ ਦੇ ਹੀ ਬਣਾਏ ਹੋਏ ਆ ਦੂਜੇ ਸੀਮੈਂਟ ਦੇ। ਤੇ ਮੈਂ ਕਿਹਾ ਚਲੋ ਮੈਨੂੰ ਸੋਹਣੇ ਲੱਗੇ ਦੋ ਤੇ ਮੈਂ ਲੈ ਆਈ। ਲਓ ਦੇਖੋ ਜੀ, 20-20 ਰੁਪਏ ਦੇ ਗਮਲੇ ਦਿੱਤੇ, ਦੋ ਚੰਦਾ ਤੇ ਇਹ ਲਈ ਸੀਗੀ। ਤੇ ਪਲਾਸਟਿਕ ਦੇ ਭਾਂਡੇ ਤਾਂ ਮੈਂ ਲਿਆਉਣੇ ਹੁੰਦੇ, ਮੈਂ ਕਿਤੇ ਜਾ ਵੜਾਂ। ਹੁਣ ਵਿਸਾਖੀ 'ਤੇ ਜਾਵਾਂਗੇ, ਬਾਬੇ ਰਾਜੇ ਆਨੇ, ਬਾਬੇ ਰਾਜੇ ਦੇ ਮਿੱਟੀ ਕੱਢਣ ਜਾਂਦੇ ਹੁੰਦੇ ਵਿਸਾਖੀ ਨੂੰ, ਉੱਥੋਂ ਵੀ ਲੈ ਕੇ ਆਵਾਂਗੇ। ਭਾਂਡੇ ਦਾ ਮੈਨੂੰ ਬਹੁਤ ਸ਼ੌਂਕ ਆ, ਰਬੜ ਦੇ ਭਾਂਡੇ ਆ, ਪਲਾਸਟਿਕ ਦੇ। ਦੇਖੋ ਜੀ, 50 ਰੁਪਏ ਦਿੱਤੇ ਆ ਪਲਾਸਟਿਕ ਜੀ, ਇਹ ਵੀ 50 ਰੁਪਏ ਦੀ। ਦੇਖੋ ਮੈਨੂੰ ਪਤਾ ਜੇ ਸ਼ੌਪ ਤੋਂ ਲੈਣੀ ਹੋਊ ਥੋੜ੍ਹੀ ਬਹੁਤ ਮਹਿੰਗੀ ਹੋਊਗੀ, ਕਿਉਂਕਿ ਫਿਰ ਸ਼ੌਪਾਂ ਦੇ ਫਿਰ ਖਰਚੇ ਵੀ ਬਹੁਤ ਪੈ ਜਾਂਦੇ ਆ ਨਾ। ਇਹ 50-50 ਰੁਪਏ ਦੀ ਲਿਆਂਦੀ, ਦੇਖੋ ਉਹ ਵੀ ਬਹੁਤ ਮਜ਼ਬੂਤ ਆ ਇਹ। 20-20 ਰੁਪਏ ਦੀ ਮੈਂ ਹੈ ਨਾ, 50-50 ਰੁਪਏ ਦੀ, 20 ਦੇ ਗਮਲੇ ਦਿੱਤੇ, ਇਹ 50-50 ਰੁਪਏ ਦੇ। ਮਜ਼ਬੂਤ ਸੀਗੀਆਂ, ਮੈਨੂੰ ਸੋਹਣੀਆਂ ਲੱਗੀਆਂ, ਮੈਂ ਦੋ ਲਏ। ਬਹੁਤ ਪਈਆਂ ਇਹੋ ਜਿਹੀਆਂ ਆਪਣੇ ਕੋਲ। ਚਲੋ ਜੀ, ਆਹ ਤਾਂ ਚੰਦ ਪੁਰਾਣੇ ਤੋਂ ਸ਼ੋਪਿੰਗ ਕੀਤੀ ਆ। ਦੇਖੋ ਖਾਲੀ ਨਹੀਂ ਨਾ ਫਿਰ ਆਪਾਂ ਮੁੜਨਾ ਗਾ। ਇੱਕ ਆਪਾਂ ਲੈ ਕੇ ਆਂਦੀ ਸੂਜੀ, ਸੂਜੀ ਦੀ ਨਹੀਂ, ਸੂਜੀ ਦੀ ਹੁੰਦੀ ਇੱਕ ਬਰਫੀ ਹੁੰਦੀ ਆ, ਸਾਡੇ ਕੋਈ ਨਹੀਂ ਖਾਂਦਾ, ਮੈਂ ਹਰ ਸਾਲ ਲੈ ਕੇ ਆਉਂਦੀ ਹੁੰਦੀ ਉੱਥੋਂ, ਉਹ ਲੈ ਕੇ ਆਉਂਦੀ ਆ। ਸੂਜੀ ਦੀ ਵੀ ਹੁੰਦੀ ਸ਼ਾਇਦ ਉਹ, ਰੰਗ ਬਰੰਗੀ ਜੀ, ਗਰੀਨ ਵਾਈਟ ਜੀ। ਲਓ ਜੀ ਦੇਖੋ, ਮੈਂ ਪਾ ਲੈ ਕੇ ਆਂਦੇ। ਤੇ ਇੱਕ ਆਪਾਂ ਹੁਣ ਬੈਗ ਦਿਖਾਉਣੇ ਤੁਹਾਨੂੰ। ਤੇ ਆਹ ਵੇਖੋ ਬੈਗ ਆਪਾਂ ਆਰਡਰ 'ਤੇ ਬਣਾਇਆ। ਇਹ ਤਾਂ ਵੈਸੇ ਭੈਣ ਦੇ ਤੇ ਗੂਗਲ ਪੇ ਤਾਂ ਆਪਾਂ ਨੂੰ ਭੈਣ ਨੇ ਕੱਲ੍ਹ ਹੀ ਕਰਤਾ ਸੀਗਾ। ਦੇਖੋ ਜੀ, ਤੇ ਕੱਲ੍ਹ ਆਪਾਂ ਘਰੇ ਹੈ ਨਹੀਂ ਸੀਗੇ ਤੇ ਫਿਰ ਤਾਂ ਰਹਿ ਗਿਆ। ਤੇ ਅੱਜ ਸਵੇਰੇ ਬੀਬੀ ਉੱਧਰ ਨੂੰ ਜਾਣਾ ਸੀ, ਬੀਬੀ ਨੂੰ ਅੱਜ ਕਿਸੇ ਸੁਖਮਨੀ ਸਾਹਿਬ ਸੀਗਾ ਤੇ ਬੀਬੀ ਲਿਜਾਣ ਲੱਗੀ। ਮੈਂ ਉਹਨੂੰ ਕਹਿ ਤਾ ਵੀ ਫੜਾਏ ਉਹਨਾਂ ਦੇ ਘਰੇ, ਕਿਉਂਕਿ ਝੋਲਡਾ ਵਾਲੀ ਭੈਣ ਦੇ ਆ। ਤੇ ਝੋਲਡਾ ਤੋਂ ਸਾਡੀ ਕੁੜੀ ਵਿਆਹੀ, ਉਹਨਾਂ ਨੇ ਸੰਪਰਕ ਕਰ ਲਿਆ। ਉਹ ਕਹਿੰਦੀ ਭੈਣੇ ਚੱਲ ਤੁਸੀਂ ਉਹਨਾਂ ਦੇ ਘਰੇ ਫੜਾ ਦਿਓ। ਪਹਿਲਾਂ ਤਾਂ ਉਹਨੇ ਬਲੌਜ ਮੰਗਵਾਏ ਸੀਗੇ ਤੇ ਉਦੋਂ ਤਾਂ ਅਸੀਂ ਕੋਰੀਅਰ ਕਰਵਾਇਆ ਸੀ। ਚਲੋ ਹੁਣ ਖਰਚ ਨਹੀਂ ਪੈਣਾ ਭੈਣ ਨੂੰ, ਉਹਨਾਂ ਦੀ ਕੁੜੀ ਆ, ਆਪਣੇ ਪਿੰਡੋਂ ਕੁੜੀ ਆ ਝੋਲਡੀ। ਕਹਿੰਦੀ ਚਲ ਉਹਨਾਂ ਦੇ ਘਰ ਦੇ ਆਉਂਦੇ ਰਹਿੰਦੇ, ਤੁਸੀਂ ਉਹਨਾਂ ਨੂੰ ਫੜਾ ਦਿਓ। ਫਿਰ ਮੈਂ ਬੀਬੀ ਨੂੰ ਆਖਿਆ, ਨਹੀਂ ਬੀਬੀ, ਮੈਂ ਕਿਹਾ ਮੈਂ ਤਾਂ ਹਜੇ YouTube ਭੈਣਾਂ ਨੂੰ ਦਿਖਾਉਣੇ ਆ, ਫੈਮਿਲੀ ਨੂੰ ਪਤਾ ਰਹਿੰਦੇ ਦਿਖਾਉਣ ਵਾਲੇ। ਦੇਖੋ ਜੀ, ਬੈਲ ਬਟਨ ਦਾ ਬੈਗ ਵੇਖੋ, ਆਪਾਂ ਜਿੱਪ ਲਾਤੀ। ਇਹ ਝੋਲਡ ਵਾਲੀ ਭੈਣ ਨੇ ਫਿਰ ਵੀਡੀਓ ਦੇਖੀ ਸੀ ਆਪਣੇ ਬੈਗਾਂ ਦੀ, ਖੁੱਲ੍ਹੇ ਡੁੱਲੇ ਬਣਾ ਕੇ ਦਿੱਤੇ ਹੋਏ ਆ। ਦੇਖੋ, ਜਿੱਦਾਂ ਮਰਜ਼ੀ ਕਿਤੇ ਜਾਣਾ, ਨੇੜੇ ਤੇੜੇ ਕਿਤੇ ਜਾਣਾ ਆਪਾਂ। ਲਓ ਜੀ, ਤੇ ਇਹ ਆਪਾਂ ਆਹ ਓਪਨ ਦੋ ਜੇਬਾਂ ਲਾਤੀਆਂ, ਤੁਹਾਨੂੰ ਦੱਸਦੀ ਹੁੰਦੀ ਮੈਂ ਓਪਨ ਆਈ ਜੇਬਾਂ ਲਾ ਦਿੰਦੀ ਹੁੰਦੀ ਹਾਂ। ਬਹੁਤ ਸੌਖਾ ਇਹ ਚੀਜ਼ਾਂ ਦਾ। ਦੇਖੋ ਖੁੱਲ੍ਹੇ ਡੁੱਲੇ, ਪੂਰਾ ਖੁੱਲ੍ਹਾ ਡੁੱਲਾ ਹੈਗਾ। ਇਹ ਭੈਣ ਨੂੰ ਪਰ ਰੇਟ ਲਾਇਆ 300, ਕਿਉਂਕਿ ਇਹ ਇੱਕ ਤਾਂ ਕੱਪੜੇ ਬੈਲ ਬਟਨ ਦਾ ਤੇ ਇੱਕ ਸਾਈਜ਼ ਵੱਡਾ ਹੈਗਾ। ਸਾਈਜ਼ ਵੀ ਐ ਬੜਾ ਛੋਟਾ ਜਿਹਾ ਨਹੀਂ, ਜਿਵੇਂ ਮਰਜ਼ੀ ਆਪਾਂ ਤੀਰਥ ਯਾਤਰਾ ਜਾਂਦੇ ਹਾਂ, ਕੋਈ ਚੀਜ਼ ਚੂਜ਼ ਲੈ ਕੇ ਥੋੜ੍ਹੀ ਬਹੁਤ ਪਾਉਣੀ ਹੋਵੇ ਤਾਂ ਪੈ ਸਕਦੀ ਹੈ। ਤੇ ਫਿਰ ਭੈਣ ਕਹਿੰਦੀ ਸੀ ਤਨੀਆਂ ਲੰਮੀਆਂ ਲਾਇਓ, ਫਿਰ ਮੈਂ ਤਨੀਆਂ ਲੰਮੀਆਂ ਐਂ ਲਾਤੀਆਂ। ਉਹ ਕਹਿੰਦੀ ਵੀ ਮੈਂ ਮੋਢੇ 'ਤੇ ਪਾਉਣੀ ਆ। ਲਓ ਜੀ, ਆਪਾਂ ਤਨੀਆਂ ਲੰਮੀਆਂ ਲਾ ਤੇ ਦੇਖੋ ਬਹੁਤ ਮਜ਼ਬੂਤ, ਕਿੱਡਾ ਸੋਹਣਾ ਬਣ ਕੇ ਤਿਆਰ ਆ। ਤੁਹਾਨੂੰ ਵੀ ਪਸੰਦ ਹੋਵੇ, ਆਪਾਂ 300 ਦਾ ਲਾਇਆ, 300 ਦਾ ਉਹਨਾਂ ਨੂੰ। ਦੇਖੋ ਜੀ, ਫਿਰ ਆਪਾਂ ਜਿੱਪ ਵੀ ਬਲੈਕ ਹੀ ਲਾਤੀ ਇੱਥੇ। ਮੇਰੇ ਕੋਲ ਵਾਈਟ ਜੋ ਖਤਮ ਹੋਈ ਵੀ ਸੀਗੀ, ਹੋ ਸਕਦਾ ਮੈਂ ਵਾਈਟ ਵੀ ਲਾ ਦਿੰਦੀ, ਪਰ ਮੈਂ ਕਿਹਾ ਚਲੋ ਨਾਲ ਦੀ। ਲਓ ਜੀ, 300 ਦਾ ਭਾਅ ਲਾਇਆ, ਝੋਲਡ ਵਾਲੀ ਭੈਣ ਦਾ ਵਾ ਇਹ। ਆ ਨਹੀਂ ਆਪਾਂ ਅੱਜ YouTube 'ਤੇ ਭੈਣ ਆਪਣੇ ਨਾਲ ਜੁੜੇ ਹੋਏ ਆ। ਗੂਗਲ ਪੇ ਇਹਨਾਂ ਨੇ ਕੱਲ੍ਹ ਕਰਤਾ ਸੀਗਾ। ਤੁਹਾਨੂੰ ਪਤਾ ਜਿੰਨਾ ਚਿਰ ਗੂਗਲ ਪੇ ਹੁੰਦੀ ਫਿਰ ਆਪਾਂ ਸਮਾਨ ਉਨਾ ਚਿਰ ਅਗਲੇ ਦਾ ਨਾ ਦਿਖਾਈਏ ਤੇ ਨਾ ਪਹੁੰਚਾਈਏ। ਤੇ ਜੇ ਅੱਜ ਮੇਰੇ ਨਾਲ ਯਾਦ ਹੁੰਦਾ ਆਪਾਂ ਉਹਨਾਂ ਦੇ ਘਰੇ ਫੜਾ ਦਿੰਦੇ। ਦੇਖੋ ਇੱਕ ਭੈਣ ਨੇ 100, 100 ਰੁਪਏ ਦਾ। ਭੈਣ ਨੇ ਤੁਹਾਨੂੰ ਦੱਸਿਆ ਸੀ ਨਾ ਵੀ ਆਹ ਜੇਬਾਂ ਹੀ ਆਏਂ ਬਣਾਇਆ। ਲਓ ਜੀ, ਦੇਖੋ ਜੀ, ਆਹ ਜੇਬਾਂ ਲਾਤੀਆਂ, ਖੁੱਲ੍ਹੀਆਂ ਡੁੱਲੀਆਂ ਜੇਬਾਂ ਬਣਾ ਕੇ ਦਿੱਤੀਆਂ ਭੈਣ ਨੂੰ ਆਪਾਂ। ਦੇਖੋ ਜੇਬਾਂ ਵਾਲਾ ਬਣਾ ਕੇ ਦਿੱਤਾ। ਇਹ ਇੱਕ ਭੈਣ ਦਾ ਸੀਗਾ, ਪਹਿਲਾਂ ਮੈਂ ਤੁਹਾਨੂੰ ਦਿਖਾਈ ਆ, ਫਿਰ ਭੈਣ ਵੀਡੀਓ ਦੇਖੀ ਭੈਣ ਨੇ ਮੈਨੂੰ ਵੀ ਬਣਾ ਕੇ ਘੱਲੇ ਹੋਏ। ਕੁਛ ਵੀ ਪਾ ਕੇ ਤੁਸੀਂ ਰੱਖ ਦਿਓ ਇਹਨੂੰ। ਦੇਖੋ ਜੀ, 100 ਰੁਪਏ ਦਾ ਲਾਇਆ ਆਪਾਂ, ਜੇਬਾਂ ਵਿੱਚ ਖੁੱਲ੍ਹੀਆਂ ਡੁੱਲੀਆਂ ਨੇ। ਦੇਖੋ ਤੁਸੀਂ ਬਣਵਾਉਣਾ ਹੋਇਆ ਦੱਸਿਓ, ਤੁਹਾਨੂੰ ਪਤਾ ਵੀ ਆਪਣਾ ਨੰਬਰ ਆਪਣਾ ਸਕਰੀਨ ਦੇ ਉੱਪਰ ਹੀ ਚੱਲਦਾ ਹੁੰਦਾ। ਅੱਜ ਵੀ ਆਪਣੀ ਵੀਡੀਓ ਤੁਹਾਡੇ ਕੋਲ ਥੋੜ੍ਹੀ ਜਿਹੀ ਲੇਟ ਆਊਗੀ। ਤੇ ਕੱਲ੍ਹ ਤੁਹਾਨੂੰ ਦੱਸਿਆ ਵੀ ਆਪਣੇ ਐਸੇ ਵੀ ਰਿਸ਼ਤੇਦਾਰੀ 'ਚ ਮਰਗ ਹੋ ਗਈ ਕਰਕੇ ਆਪਣੀ ਵੀਡੀਓ ਤਾਂ ਹੀ ਨਹੀਂ ਆਈਗੀ, ਕਿਉਂਕਿ ਰਾਤ ਨੂੰ ਫਿਰ ਅਸੀਂ ਮੁੜੇ 9:30 ਵਜੇ, ਤੇ ਜਦੋਂ ਕੰਮ ਕਰ ਗਈ ਵੀ ਆ ਕੇ ਰੋਟੀ ਪਾਣੀ ਬਣਾਇਆ, ਧਾਰਾਂ ਚੋਈਆਂ 9:30 ਤੋਂ ਬਾਅਦ, ਤੇ ਖੜ੍ਹਿਆਂ ਨੂੰ ਵੀ ਨੀਂਦ ਆਈ ਜਾਵੇ ਵੀ ਆਏਂ ਵੀ ਛੇਤੀ ਸੌਂ ਜਾਈਏ, 11 ਵੱਜ ਗਏ ਕੰਮ ਨੂੰ। ਦੇਖੋ ਜੀ, ਅੱਜ ਸਾਡੇ ਰਿਸ਼ਤੇਦਾਰ ਵਾਪਸ ਹੋ ਗਏ ਸੀ, ਉਹਨਾਂ ਨੂੰ ਪਤਾ ਸੀ ਸਸਕਾਰ ਨੂੰ ਹਨੇਰਾ ਹੋਊਗਾ, ਇੱਕੋ ਜਿਨ੍ਹਾਂ ਦੇ ਘਰੇ ਨਹੀਂ ਸਾਡਾ ਧਾਰਾਂ ਧੂਰਾਂ ਚੋਣੀਆਂ। ਤੇ ਫਿਰ ਸਾਡੇ ਚਲੋ ਇੱਕ ਸੁਬਾਹ ਹੁੰਦੀਆਂ ਦੋ, ਸ਼ਾਮ ਨੂੰ ਤਾਂ ਇੱਕ ਧਾਰ ਹੀ ਹੁੰਦੀ ਆ। ਅਸੀਂ ਆਖਿਆ ਚਲੋ ਕੋਈ ਗੱਲ ਨਹੀਂ, ਮੇਨ ਰਿਸ਼ਤੇਦਾਰੀ ਆ। ਸਾਡੀ ਬੀਬੀ ਜੀ ਦੀ ਭਾਣਜੀ ਦਾ ਘਰੋਂ ਮੁੱਕਿਆ ਗਾ, ਸਾਡੀ ਮਾਸੀ ਜੀ ਦਾ ਜਮਾਈ ਸਾਡੀ ਦਾ। ਤੇ ਲਾਸ਼ ਹੀ 7 ਵਜੇ ਆਈ। ਨਹੀਂ ਚਲੋ ਅਸੀਂ ਸੁਨੇਹਾ, ਸਾਨੂੰ ਤਾਂ ਪਤਾ ਹੀ ਨਹੀਂ ਸੀ ਵੀ ਇੰਨਾ ਲੇਟ ਹੋ ਜਾਣਾ। ਇੱਕ ਫੋਨ ਮੈਂ ਘਰੇ ਰੱਖ ਕੇ ਗਈ ਸੀਗੀ, ਮੈਂ ਕਿਹਾ ਫੋਨ ਕਹਿਰ ਦੀ ਮੌਤ ਆ, ਮੈਂ ਫੋਨ ਆਪਾਂ ਉੱਥੇ ਨਾਲ ਕੀ ਕਰਨਾ ਹੈਗਾ, ਫੋਨ ਘਰੇ ਸੀ। ਲਓ ਜੀ ਦੇਖੋ, ਆਪਾਂ ਭੈਣ 400 ਦੇ ਦੋ ਚੀਜ਼ਾਂ ਲਾਈਆਂ। ਦੇਖੋ ਇੱਕ ਆਪਾਂ ਆਹ ਬਣਾਇਆ ਸੀਗਾ, ਦੇਖੋ ਜੀ, ਇਹ ਮੈਂ ਵੀਡੀਓ 'ਚ ਨਹੀਂ ਦਿਖਾਇਆ ਸੀ ਤੁਹਾਨੂੰ। ਦੇਖੋ ਵੀ ਬਹੁਤ ਸੋਹਣੀ ਚੀਜ਼ ਆ। ਇਹ ਆਪਾਂ ਜਿਹੜਾ ਤੁਹਾਨੂੰ ਦੱਸਿਆ ਸੀ ਨਾ ਵੀ ਉਹ ਭੈਣ ਨੇ ਮੰਗਵਾਇਆ ਸੀ ਆਪਾਂ ਤੋਂ, ਮਲੇਰਕੋਟਲੇ ਵਾਲੀ ਸ਼ਾਇਦ ਭੈਣ ਸੀ ਉਹ। ਤੇ ਉਹਨਾਂ ਦੇ ਫਿਰ ਕੱਪੜਾ ਜਿੰਨਾ ਕੁ ਵੱਧ ਕੇ ਕੱਪੜਾ ਫਿਰ ਆਪਾਂ ਇੰਨਾ ਕੁ ਆਹ ਬਣਾਤਾ ਮੈਂ, ਕਿਉਂਕਿ ਆਪਾਂ ਤੋਂ ਕੋਈ ਨਾ ਕੋਈ ਮੰਗ ਲੈਂਦਾ ਹੈਗਾ। ਲਓ ਜੀ ਦੇਖੋ, ਇਹ ਆਪਾਂ ਨੇ ਇੱਕ ਨਾਭੇ ਤੋਂ ਜੁੜੀ ਹੋਈ ਆ ਆਪਣੀ ਭੈਣ ਬਲਜੀਤ। ਲੈ ਬਲਜੀਤ ਦੇਖ ਲਓ, ਤੁਸੀਂ ਵੀ ਆਖਿਆ ਸੀ ਸਾਡੀ ਬੀਬੀ ਵਾਸਤੇ ਬਣਾ ਕੇ ਦਿਓ, ਵੀ ਕਿਤੇ ਜਾਂਦੇ ਆਉਂਦੇ ਆ। ਦੇਖ ਲਓ ਤੁਸੀਂ ਸਾਈਜ਼ ਦੇਖ ਲਿਓ, ਕਿਉਂਕਿ ਫਿਰ ਮੈਨੂੰ ਵੀ ਬਹੁਤ ਔਖਾ ਹੁੰਦਾ ਇਕੱਲਾ ਇਕੱਲਾ ਅਗਲੇ ਨੂੰ ਚੀਜ਼ ਦਿਖਾਉਣੀ, ਫੋਨ ਕਰਨੀ, ਕਿਉਂਕਿ ਮੈਂ ਤਾਂ ਆਪ ਬਹੁਤ ਜ਼ਿਆਦਾ ਬਿਜੀ ਹਾਂ, ਮੈਂ ਕੰਮ ਵੀ ਨਹੀਂ ਘਰ ਦੇ ਮੁੱਕਦੇ, ਤੇ ਇੱਕ ਤੁਹਾਡਾ ਵੀ ਪਿਆਰ ਬਹੁਤ ਜ਼ਿਆਦਾ ਮਿਲਿਆ, ਬਹੁਤ ਤਹਿ ਦਿਲੋਂ ਧੰਨਵਾਦ ਤੁਹਾਡਾ, ਇੰਨਾ ਜ਼ਿਆਦਾ ਪਿਆਰ ਮਿਲਿਆ ਭੈਣਾਂ ਦਾ। ਲਾਵਲ ਜੀ ਤੁਸੀਂ ਵੀ ਦੇਖ ਲਓ, ਕਿਉਂਕਿ ਮੈਂ ਅਲੱਗ ਵੀਡੀਓ ਬਣਾਉਂਦੀ ਮੈਨੂੰ ਵੀ ਮੁਸ਼ਕਲ ਹੋ ਜਾਂਦਾ ਫਿਰ। ਲਓ ਦੇਖੋ, ਤੇ ਉਹ ਵੀ ਕਹਿੰਦੇ ਸੀ ਬਣਾ ਦੇ, ਮੈਂ ਕਿਹਾ ਸੀ ਬਣਿਆ ਪਿਆ ਗਾ, ਲਓ ਮੈਨੂੰ ਦਿਖਾਉਣ ਦਾ ਟਾਈਮ ਨਹੀਂ ਲੱਗਾ ਗਾ। ਤੇ ਇੱਕ ਆਹ ਕਿੱਟ ਆਪਣੇ ਵਿੱਚ ਆ ਵੀ ਰਹਿ ਗਈ ਸੀਗੀ, ਤੇ ਐ ਜਿੱਪ ਲਾ ਦੇਣੀ, ਕਿਉਂਕਿ ਤੀਰਥ ਯਾਤਰਾ ਤੇ ਆਪਾਂ ਕਿਤੇ ਜਾਣਾ ਆਉਣਾ, ਇਹ ਥੋੜ੍ਹੇ ਵੱਡੇ ਆ ਨਾ, ਇਹਦੇ ਵਿੱਚ ਐ ਜਿੱਪ ਲਾ ਕੇ ਮੋਬਾਇਲ ਪਾਓ, ਕੋਈ ਆਪਦਾ ਕਿੱਟ ਪਾਓ ਪਰਸ ਵਾਲੀ। ਤੇ ਇੱਕ ਆਪਾਂ ਓਪਨ ਜੇਬ ਲਾਤੀ ਸੀ, ਆਏਂ ਓਪਨ ਜੇਬ ਇੱਕ ਇੱਧਰ ਲਾਤੀ ਸੀ, ਐਂ ਖੁੱਲ੍ਹਾ ਡੁੱਲਾ ਕਿ ਜਾਣੀ ਇਹਦੇ ਵਿੱਚ ਇੱਕ ਸੂਟ, ਤੇ ਇਹਦੇ ਵਿੱਚ ਇੱਕ ਸੂਟ ਵੀ ਦੋ ਸੂਟ ਪੈ ਸਕਦੇ ਆ, ਵੀ ਐਂ ਨਹੀਂ ਵੀ ਘੁੱਟ ਕੇ ਜੇ ਲਾਉਣੀ ਪਊ, ਜੇ ਆਪਾਂ ਖੁੱਲ੍ਹਾ ਡੁੱਲ੍ਹਾ ਜਿਵੇਂ ਮਰਜ਼ੀ ਸਮਾਨ ਲੈ ਲਓ। ਲਓ ਜੀ ਦੇਖੋ, ਪਾ ਕੇ ਸਮਾਨ ਪਾ ਕੇ ਵੀ ਜਿਵੇਂ ਲੈ ਕੇ ਪਾ ਕੇ ਦੇਖੋ, ਜੇ ਮਰਜ਼ੀ ਸਮਾਨ ਪਾਈ ਚੱਲੋ। ਲਓ ਜੀ ਦੇਖੋ, ਇਹ 400 ਦਾ, ਇਹ 400 ਦਾ ਲੱਗੂਗਾ। ਲਓ ਦੇਖ ਲਓ ਤੁਸੀਂ। ਫਿਰ ਆਪਾਂ ਨੂੰ ਭੈਣ ਨੇ ਕੱਲ੍ਹ ਚੋਂ ਆਰਡਰ ਕੀਤੇ ਆ, ਉਹ ਭੈਣ ਕਿੱਥੋਂ ਦੇ ਸੀਗੇ? ਉਹਦੀ ਭੈਣ ਨੇ ਸ਼ਾਇਦ ਉਹਦੇ ਪੇਕੇ ਦਾ ਜੈਮਲ ਸਿੰਘ ਵਾਲੇ ਆ, ਤੇ ਪਤਾ ਭੈਣ ਕਿੱਥੇ ਵੀ ਦੱਸਿਆ ਤਾਂ ਸੀ, ਚੇਤਾ ਭੁੱਲ ਗਿਆ। ਫਿਰ ਆਪਾਂ ਉਹਦੇ ਵੀ ਬਣਾਵਾਂਗੇ ਭੈਣ ਦੇ, ਤੇ ਤੁਹਾਨੂੰ ਉਹ ਵੀ ਦਿਖਾਵਾਂਗੇ, ਉਹਨਾਂ ਨੇ ਵੀ ਆਰਡਰ ਕੀਤੇ ਆ, ਸਾਈਜ਼ ਤਾਂ ਐਡਾ ਕੀਤਾ। ਲਓ ਜੀ ਇੱਕ ਕਿੱਟ ਆ 100, 100 ਰੁਪਏ ਦੀ, ਜੇ ਕਿਸੇ ਨੂੰ ਚਾਹੀਦੀ ਹੋਏ ਦੱਸਿਓ, ਫਿਰ ਆਪਾਂ ਕੋਈ ਗੱਲ ਨਹੀਂ। ਆਪ ਓਪਨ ਜੇਬ ਤੁਹਾਨੂੰ ਪਤਾ ਵਿੱਚ ਲਾ ਦਿੰਦੇ ਹੁੰਦੇ ਆ। ਦੇਖੋ 100, 100 ਰੁਪਏ ਦੀ ਕਿੱਟ ਆਪਣੀ। ਬਸ ਇੱਕ 100 ਰੁਪਏ ਦੀ ਆਹ ਕਿੱਟ ਪਈ ਆ। ਕਈਆਂ ਭੈਣਾਂ ਕੋਲ ਵੀਡੀਓ ਨਹੀਂ ਪਹੁੰਚੀ ਹੁੰਦੀ ਆ, ਤਾਂ ਮੈਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਗਾ, ਆਹ ਤਾਂ ਨਹੀਂ ਦਿਖਾਇਆ, ਆਹ ਪਹਿਲਾਂ ਆਹ ਵੀ ਦਿਖਾਈ ਆ। ਇੱਕ ਆਪਣੇ ਕੋਲ ਆਹ ਬੈਗ ਬਣਿਆ ਵੀ ਤੁਹਾਨੂੰ ਦਿਖਾਇਆ ਸੀਗਾ, ਇਹਦਾ ਵੀ 500 ਰੁਪਈਆ ਰੇਟ ਲੱਗੂ ਜੇ ਕਈਆਂ ਕੋਲ ਵੀਡੀਓ ਨਹੀਂ ਜਾਂਦੀ। ਲਓ ਜੀ ਦੇਖੋ ਪਰਸ, ਪਰਸ ਨਹੀਂ ਬੈਗ, ਜਿਵੇਂ ਮਰਜ਼ੀ ਚਾਹੇ ਤਿੰਨ ਚਾਰ ਸੂਟ ਪਾ ਕੇ ਲੈ ਜਾਓ। ਆਈ ਓਪਨ ਜੇਬ ਲੱਗੀ ਹੋਈ ਹੈ, ਤੁਹਾਨੂੰ ਦਿਖਾਇਆ ਵੀ ਪਹਿਲਾਂ ਵੀਡੀਓ 'ਚ ਮੈਂ ਇਹ, ਕਿਉਂਕਿ ਇਹ ਥੋੜ੍ਹੀ ਡਾਰਕ ਰੰਗ ਆ ਨਾ। ਬਸ ਇਹ ਆਪਣੇ ਕੋਲ ਪਹਿਲਾਂ ਵਾਲੇ 'ਚ ਦੋ ਚੀਜ਼ਾਂ ਰਹਿ ਗਈਆਂ, ਇੱਕ ਆਹ ਤੇ ਇੱਕ ਆਪਣੇ ਕੋਲੇ ਆਹ ਸੀਗਾ, ਇੱਕ ਆਹ ਕਿੱਟ ਸੀ।
ਬਸ ਪਹਿਲਾਂ ਵਾਲਾ ਤਾਂ ਕੋਈ ਨਹੀਂ ਰਹਿ ਗਿਆ, ਆਹ ਰਹਿ ਗਿਆ ਤੇ ਉਹ ਆਪਣੇ ਨਵੇਂ ਬਣਾਏ ਹੋਏ ਆ। ਲਓ ਜੀ, ਵੀਡੀਓ ਅੱਜ ਤਾਂ ਵਾਹਵਾ ਕਾਫੀ ਲੰਮੀ ਹੋ ਗਈ, 12 ਮਿੰਟ ਦੀ ਹੋ ਗਈ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਆਪਣੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ। ਤੇ ਦੱਸਤਾ ਜੀ ਆਪਾਂ ਵੀ ਅੱਜ ਆਪਣੀ ਵੀਡੀਓ ਤਾਂ ਲੇਟ ਹੋਈ, ਆਪਾਂ ਚੰਦ ਪੁਰਾਣੇ ਬਾਬਾ ਜੀ ਦੀ ਵਰਸੀ ਤੇ ਚਲੇ ਗਏ। ਤੇ ਕੱਲ੍ਹ ਆਪਾਂ ਰਿਸ਼ਤੇਦਾਰੀ 'ਚ ਮਰਗ ਹੋ ਗਈ ਸੀ, ਤੁਹਾਨੂੰ ਦੱਸਿਆ ਵੀ ਆਪਾਂ ਉੱਥੇ ਚਲੇ ਗਏ, ਰਾਤ ਨੂੰ 9:30 ਆਏ ਆ। ਬਹੁਤ ਭੈਣਾਂ ਉਡੀਕ ਕਰਦੀਆਂ। ਮੈਂ ਤੁਹਾਨੂੰ ਅੱਗੇ ਵੀ ਦੱਸਿਆ, ਕਈ ਇਹੋ ਜਿਹੀਆਂ ਭੈਣਾਂ ਕਹਿੰਦੀਆਂ, ਭੈਣੇ ਸਾਨੂੰ ਮਸਾਂ 4 ਵਜੇ ਤੁਹਾਡੀ ਵੀਡੀਓ ਦੀ ਵੇਟ ਕਰਦੇ ਨੇ। ਬਹੁਤ ਧੰਨਵਾਦ ਭੈਣੇ ਤੁਹਾਡਾ, ਬਹੁਤ ਬਹੁਤ ਧੰਨਵਾਦ। ਪਰਮਾਤਮਾ ਤੁਹਾਨੂੰ ਤਰੱਕੀਆਂ ਦੇ ਰਾਹ ਬਖਸ਼ੇ ਸੱਚੇ ਪਾਤਸ਼ਾਹ ਜੀ, ਤੁਸੀਂ ਮੈਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ ਹੈਗਾ, ਬਹੁਤ ਤਹਿ ਦਿਲੋਂ ਧੰਨਵਾਦ। ਮੈਨੂੰ ਉਮੀਦ ਨਹੀਂ ਸੀ ਵੀ ਮੈਂ ਇੰਨੀ ਜਲਦੀ ਨਹੀਂ ਮੈਨੂੰ ਸਬਸਕ੍ਰਾਈਬ ਵਿਊ ਮੇਰੇ ਇੰਨੇ ਵਧਣਗੇ। ਮੇਰੇ ਹਰ ਰੋਜ਼ ਬਹੁਤ ਵਿਊ ਵੱਧਦੇ, ਸਬਸਕ੍ਰਾਈਬ ਵੱਧਦੇ। ਬਹੁਤ ਧੰਨਵਾਦ ਮੇਰੀਆਂ ਪਿਆਰੀਆਂ YouTube family ਦਾ, ਤੁਸੀਂ ਮੈਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ ਹੈਗਾ, ਕਿਉਂਕਿ ਆਪਾਂ ਕੰਮ ਦੀਆਂ ਚੀਜ਼ਾਂ ਦਿਖਾਉਣੀ ਹੁੰਦੀ ਆ, ਕੋਈ ਮੈਂ ਇਹ ਨਹੀਂ ਦਿਖਾਉਂਦੀ ਵੀ ਅੱਜ ਅਸੀਂ ਐਂ ਕਰਦੇ ਐਂ ਕਰਦੇ, ਮੈਂ ਇਹ ਨਹੀਂ ਦਿਖਾਉਂਦੀ। ਮੈਂ ਕੰਮ ਦੀਆਂ ਚੀਜ਼ਾਂ ਜਿੱਦਾਂ ਜਿੱਦਾਂ ਮੈਨੂੰ ਤੁਸੀਂ ਵੀ ਇਹਨਾਂ ਚੀਜ਼ਾਂ 'ਤੇ ਕਿੰਨਾ ਦੇਖੋ, ਨਾਲੇ ਤੁਸੀਂ ਮੈਨੂੰ ਪਿਆਰ ਦਿੱਤਾ, ਨਾਲੇ ਤੁਹਾਡੇ ਤੱਕ ਪਹੁੰਚਦੀਆਂ, ਨਾਲੇ ਆਪਣੀ ਵੀਡੀਓ ਕਿੰਨੀਆਂ ਚੱਲਦੀਆਂ ਚੀਜ਼ਾਂ ਨਾਲ, ਹੈ ਨਾ। ਤੁਹਾਡਾ ਇੰਨਾ ਪਿਆਰ ਤੁਸੀਂ ਮੈਨੂੰ ਦਿੱਤਾ ਹੈਗਾ, ਬਹੁਤ ਤਹਿ ਦਿਲੋਂ ਧੰਨਵਾਦ ਤੁਹਾਡਾ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਤੇ ਆਪਣਾ ਨਾ ਮੋਨੀਟਾਈਜ਼ਰ ਥੋੜ੍ਹਾ ਜਿਹਾ ਘੱਟ ਆ, ਤੇ ਮੇਰੀਆਂ ਭੈਣਾਂ ਜਲਦੀ ਜਲਦੀ, ਜ਼ਿਆਦਾ ਤਾਂ ਮੋਨੀਟਾਈਜ਼ਰ ਦੇਖਣ ਦਾ ਟਾਈਮ ਹੀ ਲੱਗਾ, ਕਿਉਂਕਿ 2 ਵਜੇ ਆਪਾਂ ਟਾਈਮ ਦਿੰਦੇ ਆ ਨਾ। ਤੇ ਵੀਡੀਓ ਬਣਾਉਣ ਤੋਂ ਪਹਿਲਾਂ ਮੈਂ ਦੇਖਿਆ ਨਹੀਂ ਵੀ ਅੱਜ ਆਪਾਂ ਨੂੰ ਕਿੰਨੇ ਮਿੰਟ ਦਿੱਤੇ। ਚਲੋ ਕੋਈ ਨਾ, ਆਪਾਂ ਦੇਖਦੇ ਹਾਂ ਜੀ, ਨਾਲੇ ਆਪਾਂ ਚਾਹ ਪੀਂਦੇ ਹਾਂ, ਨਾਲੇ ਆਪਣੇ ਕਸਟਮਰ ਬਾਹਰ ਬੈਠੇ ਉਹ ਆਪਣੀ ਵੇਟ ਕਰੀ ਜਾਂਦੇ ਆ, ਤੇ ਉਹ ਉਹਨਾਂ ਨੇ ਕੱਪੜੇ ਲਿਜਾਣੇ ਸੀਗੇ। ਮੈਂ ਕਿਹਾ ਪਹਿਲਾਂ ਮੈਂ ਵੀਡੀਓ ਬਣਾ ਦਾਂ, ਕਿਉਂਕਿ ਕੱਪੜੇ ਵਾਲੀਆਂ ਮੁੜ ਕੇ ਟਾਈਮ ਲਾ ਦਿੰਦੀਆਂ। ਤੇ ਫਿਰ ਮੈਂ ਕਿਹਾ ਵੀ ਨਹੀਂ, ਪਹਿਲਾਂ ਵੀਡੀਓ ਬਣਾ ਦਾਂ, ਵੀਡੀਓ ਤਾਂ ਅੱਗੇ ਆਪਾਂ ਲੇਟ। ਲਓ ਜੀ, ਸੋ ਬਹੁਤ ਧੰਨਵਾਦ ਮੇਰੀਆਂ ਭੈਣਾਂ ਦਾ, YouTube family ਪਰਿਵਾਰ ਦਾ।